ਹੁਣ ਜਿਹੜਾ 11ਵਾਂ ਬਚਨ ਹੈ, ਇਹ ਦੀਨ ਦੁਨੀਆ ਦੇ ਮਾਲਕ ਕਰਦੇ ਨੇ, ਅਰਦਾਸ ਸਭ ਕਾਰਜਾਂ ਦੇ ਆਰੰਭ ਵਿੱਚ ਕਰਨੀ। ਅਰਦਾਸ ਕੀ ਹੈ? ਸੰਸਕ੍ਰਿਤ ਦਾ ਲਫ਼ਜ਼ ਹੈ ਅਰਧ ਆਸ। ਅਰਧ ਦਾ ਮਤਲਬ ਹੁੰਦਾ ਹੈ ਮੰਗਣਾ ਤੇ ਆਸ ਦਾ ਮਤਲਬ ਹੈ ਆਸਾ ਕਰਕੇ। ਫਾਰਸੀ ਵਿੱਚ ਜਦੋਂ ਤੁਸੀਂ ਇਸ ਅਰਦਾਸ ਦਾ ਅਰਥ ਲੱਭੋਗੇ, ਅਰਜ਼ ਦਾਸ਼ਤ ਕਹਿੰਦੇ ਨੇ ਫਾਰਸੀ ਵਿੱਚ, ਤੇ ਅਰਜ਼ ਦਾਸ਼ਤ ਦਾ ਮਤਲਬ ਵੀ ਵਿਨਈ ਹੈ, ਬੇਨਤੀ ਹੈ, ਪ੍ਰਾਰਥਨਾ ਹੈ। ਮਹਾਰਾਜ ਕਹਿੰਦੇ ਨੇ ਅਰਦਾਸ ਸਭ ਕਾਰਜਾਂ ਦੇ ਆਰੰਭ ਵਿੱਚ ਕਰਨੀ ਹੈ। ਕੋਈ ਵੀ ਕਾਰਜ ਤੂੰ ਆਰੰਭ ਕਰਨ ਲੱਗਾ ਹੈ, ਨਿਰਵਿਘਨਤਾ ਸਹਿਤ ਇਹ ਕਾਰਜ ਨੇਪਰੇ ਚੜ੍ਹੇ, ਤੇਰੇ ਜੀਵਨ ਦਰਮਿਆਨ ਕੋਈ ਵਿਘਨ ਨਾ ਪਵੇ, ਹਰ ਕਾਰਜ ਗੁਰੂ ਗ੍ਰੰਥ ਸਾਹਿਬ ਅੱਗੇ ਅਰਦਾਸ ਕਰਕੇ ਸ਼ੁਰੂ ਕਰਨਾ ਹੈ। ਔਰ ਬੇਨਤੀ ਇਹ ਕਰਨੀ ਹੈ ਵੀ ਸਾਡੇ ਪੱਲੇ ਕੁਝ ਨਹੀਂ ਹੈ, ਤੂੰ ਆਪ ਹੀ ਕਰਨ ਵਾਲਾ ਹੈ, ਆਪ ਹੀ ਕਰਾਉਣ ਵਾਲਾ ਹੈ ਤੇ ਆਪ ਹੀ ਸਵਾਰਨ ਵਾਲਾ ਹੈ। ਜੇ ਮੈਂ ਆ ਗਈ ਤੇ ਅਰਦਾਸ ਨਹੀਂ ਜੇ ਪੂਰੀ ਹੋਣੀ। ਜੀ ਕੀ ਬਿਰਥਾ ਹੋਏ ਸੋ ਗੁਰ ਪਹਿ ਅਰਦਾਸ ਕਰ। ਮਨ ਦੀ ਕੋਈ ਬਿਰਥਾ ਹੈ, ਇੱਛਾ ਹੈ, ਤੇ ਗੁਰੂ ਅੱਗੇ ਅਰਦਾਸ ਕਰ। ਕਿੱਦਾਂ ਕਰਨੀ ਹੈ? ਛੋੜ ਸਿਆਣਪ ਸਗਲ, ਛੋੜ।